ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ 24 ਮੈਜਿਕ ਡੀਲ ਦੇ ਵਿੱਚ। ਆਓ ਤੁਹਾਨੂੰ ਆਪਣੇ ਸਾਰੇ ਪ੍ਰੋਡਕਟਸ ਦਿਖਾਈਏ। ਸਵਾਗਤ। ਸਾਡਾ ਪਹਿਲਾ ਪ੍ਰੋਡਕਟ ਹੈ ਜੀ ਏਅਰ ਫਰਾਇਰ, ਜਿਹਦੇ ਵਿੱਚ ਇਹ ਹੈ ਕਿ ਤੇਲ ਦੀ ਲਾਗਤ ਬਹੁਤ ਘੱਟ ਹੁੰਦੀ ਹੈ, ਜਿਹੜਾ ਹਰ ਘਰ ਦੀ ਸ਼ਾਨ। ਅੱਜ ਕੱਲ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਘੱਟ ਤੇਲ ਖਾਈਏ। ਸੋ ਪਲੀਜ਼ ਤੁਸੀਂ ਇਹ ਸਾਡਾ ਪ੍ਰੋਡਕਟ ਜਿਹੜਾ ਪਰਚੇਜ਼ ਕਰ ਸਕਦੇ ਹੋ, ਜਿਹਦਾ ਪ੍ਰਾਈਸ ਹੈ ਸਿਰਫ 3000 ਰੁਪਏ। ਇਹ ਹੈ ਜੀ ਸਾਡਾ ਦੂਸਰਾ ਪ੍ਰੋਡਕਟ ਇਨਫਰਾਰੈਡ ਕੁੱਕਟੌਪ, ਜਿਹਦੇ ਵਿੱਚ ਕਿ ਸਾਰੇ ਬਰਤਨ ਚੱਲਣਗੇ, ਤੁਹਾਨੂੰ ਐਕਸਟਰਾ ਬਰਤਨ ਲੈਣ ਦੀ ਕੋਈ ਲੋੜ ਨਹੀਂ ਪਏਗੀ, ਜਿਹੜਾ ਕਿ ਤੁਹਾਨੂੰ ਸਿਰਫ 2200 ਰੁਪਏ ਦੇ ਵਿੱਚ ਮਿਲੂਗਾ। ਇਹ ਹੈ ਜੀ ਸਾਡਾ ਤੀਸਰਾ ਪ੍ਰੋਡਕਟ, ਜਿਹੜਾ ਕਿ ਹੈਗਾ ਵੈਜੀਟੇਬਲ ਚੌਪਰ, ਇਲੈਕਟ੍ਰਿਕ ਚੌਪਰ ਆ। ਜਿਵੇਂ ਕਿ ਤੁਸੀਂ ਜਲਦੀ ਕੰਮ ਕਰਨਾ ਚਾਹੁੰਦੇ ਹੋ, ਆਪਣੀ ਰਸੋਈ ਦਾ ਕੰਮ ਜਲਦੀ ਖਤਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ, ਜਿਹੜਾ ਕਿ ਤੁਹਾਨੂੰ ਸਿਰਫ ਪਏਗਾ 820 ਰੁਪਏ ਦੇ ਵਿੱਚ। ਤੁਸੀਂ ਵਿਜ਼ਿਟ ਕਰ ਸਕਦੇ ਹੋ ਸਾਡੇ ਸਟੋਰ ਤੇ। ਸਾਡਾ ਐਡਰੈਸ ਹੈ ਜੀ ਹਰਚੋਵਾਲ ਬਟਾਲਾ ਰੋਡ, ਭਾਂਬੜੀ ਪੁਲ। ਤੁਸੀਂ ਸਾਡੀ ਵੈਬਸਾਈਟ ਤੇ ਵੀ ਵਿਜ਼ਿਟ ਕਰ ਸਕਦੇ ਹੋ, www.24magicdeals.com। ਤੁਸੀਂ ਸਾਡੇ ਨਾਲ WhatsApp ਤੇ ਵੀ ਕੰਟੈਕਟ ਕਰ ਸਕਦੇ ਹੋ, ਉੱਪਰ ਤੁਹਾਨੂੰ ਨੰਬਰ ਦਿਖਾਈ ਦੇ ਰਿਹਾ ਹੋਊਗਾ, ਪਲੀਜ਼ ਤੁਸੀਂ ਕੰਟੈਕਟ ਕਰ ਸਕਦੇ ਹੋ।